ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਬੱਸ ਹੈਗੀ ਜੀ ਸਪੇਨ ਦੀ, ਅਲੀਕਾਂਤੇ ਤੋਂ ਏਅਰਪੋਰਟ ਜਾ ਰਹੀ ਜੀ। ਇਹਦੀ ਟਿਕਟ ਹੈਗੀ ਜੀ ਸਾਢੇ ਚਾਰ ਯੂਰੋ। ਅਗਰ ਤੁਸੀਂ ਵੀ ਬਰਮਿੰਘਮ ਤੋਂ ਸਪੇਨ ਜਾਣਾ ਚਾਹੁੰਦੇ ਹੋ ਤਾਂ ਬੜੀਆਂ ਸਸਤੀਆਂ ਟਿਕਟਾਂ ਮਿਲ ਜਾਂਦੀਆਂ ਜੀ ਬਾਈ ਏਅਰ ਦੀਆਂ ਵੀ। ਬੇਸ਼ੱਕ ਬਾਰਸਲੋਨਾ ਜਾਣਾ ਹੋਵੇ ਜਾਂ ਦੂਸਰੇ ਸ਼ਹਿਰਾਂ 'ਚ ਵੀ, ਕਰੀਬ ਕਰੀਬ ਤੁਹਾਨੂੰ ਅਠਾਰਾਂ, ਵੀਹ, ਬਾਈ, ਪੱਚੀ ਪੌਂਡ ਤੱਕ ਟਿਕਟ ਮਿਲ ਜਾਂਦੀ ਹੈ। ਆਊਟ ਸੀਜ਼ਨ 'ਚ, ਸੀਜ਼ਨ 'ਚ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ ਜੇ। ਇਹ ਤੁਸੀਂ ਔਨਲਾਈਨ ਸਰਚ ਕਰ ਸਕਦੇ ਹੋ। ਬਹੁਤ ਸਸਤਾ ਸਪੇਨ ਦਾ ਰੂਟ ਹੈਗਾ ਹੈ। ਖਾਣਾ ਪੀਣਾ ਵੀ ਸਸਤਾ ਹੈ, ਰੈਸਟੋਰੈਂਟ ਵੀ ਤੁਹਾਨੂੰ ਉੱਥੇ ਸਸਤੇ ਮਿਲ ਜਾਂਦੇ ਜੀ, ਹੋਟਲ ਵੀ ਸਸਤੇ ਮਿਲ ਜਾਂਦੇ ਜੇ। ਇਸ ਕਰਕੇ ਤੁਸੀਂ ਆਪਣੀਆਂ ਛੁੱਟੀਆਂ ਦਾ ਇੰਜੋਏ ਕਰ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ, ਅਗਰ ਤੁਸੀਂ ਸਪੇਨ ਦੇ ਚਾਹਵਾਨ ਹੋ ਤੇ। Thank you very much ਤੁਹਾਡਾ ਸਭ ਦਾ, ਵੀਡੀਓ ਦੇਖਣ ਵਾਲਿਆਂ ਦਾ। ਵੀਡੀਓ ਸ਼ੇਅਰ ਕਰ ਦੇਣਾ। Thank you.